ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ। ਫਿਰ ਸਰਬਣ ਪੁੱਤ ਕਹਿੰਦਾ, ਬਾਪੂ ਤੈਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ, ਇੱਥੇ ਕੰਮ ਬਿਨਾਂ ਨੀ ਸਰਦਾ। ਇੱਕ ਕਿਸ਼ਤਾਂ ਘਰਾਂ ਦੀਆਂ, ਦੂਜੇ ਬਿੱਲ ਬੱਤੀਆਂ, ਮੱਤ ਮਾਰੀ। ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ। ਸੀ 15 ਵਰ੍ਹਿਆਂ ਦੀ ਮੇਰੀ ਹਲ ਦੀ ਕਿੱਲੀ ਛੱਡੀ, ਚੱਕ ਬੈਗ ਤੇ ਆਥਣ ਨੂੰ ਚੜ੍ਹ ਜਾਂ ਡਾਊਨ ਟਾਊਨ ਦੀ ਗੱਡੀ। ਝਾੜੂ ਫੇਰ ਰਹੀ ਅੱਧੀ ਰਾਤੀਂ ਧੌਲੀ ਦਾੜ੍ਹੀ। ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ। ਜਦ ਨੂੰਹ ਨੇ ਭਰਾ ਆਪਣਾ ਪਿੰਡੋਂ ਪੜ੍ਹਨ ਲਈ ਮੰਗਵਾਇਆ, ਬੇਬੇ ਤੇ ਬਾਪੂ ਦਾ ਮੰਜਾ
ਬੇਸਮੈਂਟ ਵਿੱਚ ਡਾਹਿਆ।
ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜ੍ਹੀ ਹਮੇਸ਼ਾ ਠਾਰੀ। ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ। ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ 'ਚ ਬੁਰਕੀਆਂ ਪਾਉਂਦਾ। ਕਹੇ ਟੇਬਲ ਤੇ ਬਹਿ ਕੇ ਥੋਨੂੰ ਲੰਚ ਨਹੀਂ ਕਰਨਾ ਡਰ ਡਰ ਕੇ ਦਿਨ ਕੱਟਣੇ, ਡਾਅ ਤੇ ਖੇਡੀ ਖੇਡ ਨਿਆਰੀ।
ਆਉਂਦਾ।
ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ। ਸੁਣੇ ਨੂੰਹ ਪੁੱਤ ਗੱਲ ਕਰਦੇ, ਕਹਿੰਦੇ ਮਹਾਰਾਜ ਸੁੱਖ ਰੱਖੂ, ਬੇਬੇ ਤੇ ਬਾਪੂ ਦੀ ਪੈਨਸ਼ਨ ਘਰ ਦਾ
ਖਰਚਾ ਚੱਕੂ।
ਚੈੱਕ ਆਪਣੀ ਦੋਹਾਂ ਦੀ ਸਿੱਧੀ ਜਾਊ ਬੈਂਕ ਨੂੰ ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ।
ਸਾਰੀ।
ਸਰਜੀਤ ਹੇਰ ਦੀ ਮੈਂ ਇੱਕ ਨਾ ਮੰਨੀ, ਹੁਣ ਪਛਤਾਵਾਂ, ਇਸ ਕੜੇ ਕਨੇਡਾ ਤੋਂ ਚੰਗੇ ਕੌਂਕੇ ਤੇ ਜਗਰਾਵਾਂ।
ਓਏ ਹੋਏ ਹੋਏ।
ਸਾਡੇ ਜੇ ਜਾਈਏ ਪਿੰਡ ਨੂੰ ਮਾਰ ਜਾਈਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ।
ਉਡਾਰੀ।
ਫਿਰ ਸਰਬਣ ਪੁੱਤ ਕਹਿੰਦਾ, ਬਾਪੂ ਤੈਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ, ਇੱਥੇ ਕੰਮ ਬਿਨਾਂ ਨੀ ਸਰਦਾ। ਇੱਕ ਕਿਸ਼ਤਾਂ ਘਰਾਂ ਦੀਆਂ, ਦੂਜੇ ਬਿੱਲ ਬੱਤੀਆਂ, ਮੱਤ ਮਾਰੀ। ਆ ਗਏ ਕਨੇਡਾ ਨੂੰ, ਛੱਡ ਕੇ ਪਿੰਡ ਵਿੱਚਲੀ ਸਰਦਾਰੀ।